ਅੱਜ ਕੱਲ੍ਹ ਦਾ ਜੋ ਸਮਾਂ ਚੱਲ ਰਿਹਾ ਹੈ, ਇਸ ਵਿੱਚ ਕਿਸੇ ਨੂੰ ਮਾਰਨਾ ਜਿਵੇਂ ਖੇਡ ਹੀ ਹੋ ਗਈ। ਕੋਈ ਵੀ ਕਿਸੇ ਉੱਤੇ ਗੋਲੀ ਚਲਾ ਦਿੰਦਾ ਹੈ ਤੇ ਕਤਲ ਕਰ ਦਿੰਦਾ ਹੈ। ਜਿਵੇਂ ਕਿਸੇ ਕਾਨੂੰਨ ਦਾ, ਪਰਮਾਤਮਾ ਦਾ, ਸਮਾਜ ਦਾ ਕਿਸੇ ਨੂੰ ਕੋਈ ਡਰ ਹੀ ਨਾ ਹੋਵੇ, ਕਿਸੇ ਨੂੰ ਕੋਈ ਭੈ ਹੀ ਨਾ ਹੋਵੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਸੱਤ ਭੈਣਾਂ ਦੀ ਭੈਣ, ਇੱਕ ਕੁੜੀ, ਜੋ ਕਿ ਬੜੀ ਪੜ੍ਹਨ ਦੇ ਵਿੱਚ ਹੁਸ਼ਿਆਰ ਸੀ, ਉਸ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਮਾਂ ਬੜੀ ਮਿਹਨਤ ਦੇ ਨਾਲ, ਬੜੀਆਂ ਕੋਸ਼ਿਸ਼ਾਂ ਤੋਂ ਬਾਅਦ ਕੁੜੀ ਦਾ ਲਾਅ ਕਾਲਜ ਦੇ ਵਿੱਚ ਦਾਖਲਾ ਕਰਵਾਉਂਦੀ ਹੈ। ਪਰ ਇੱਕ ਦਿਨ ਕਾਲਜ ਦੇ ਵਿੱਚੋਂ ਘਰ ਫੋਨ ਆਉਂਦਾ ਕਿ ਤੁਹਾਡੀ ਕੁੜੀ ਦੇ ਸਿਰ ਦੇ ਵਿੱਚ ਸੱਟ ਵੱਜੀ। ਤੇ ਹੁਣ ਜਦੋਂ ਪਰਿਵਾਰ ਵਾਲੇ ਕਾਲਜ ਦੇ ਵਿੱਚ ਜਾ ਕੇ ਪਤਾ ਕਰਦੇ ਨੇ, ਦੇਖਦੇ ਨੇ, ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਹਨਾਂ ਦੀ ਕੁੜੀ ਦੇ ਸਿਰ ਵਿੱਚ ਗੋਲੀ ਮਾਰ ਕੇ ਉਸ ਨੂੰ ਮਾਰ ਦਿੱਤਾ ਗਿਆ ਸੀ। ਜਦੋਂ ਹੁਣ ਇਸ ਘਟਨਾ ਦਾ ਪਤਾ ਲੱਗਦਾ ਤਾਂ ਚਾਰੇ ਪਾਸੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਸਭ ਜਾਣਨਾ ਚਾਹੁੰਦੇ ਸੀ ਕਿ ਆਖਰ ਕੀ ਹੋਇਆ, ਕਿਸ ਕਾਰਨ ਇਸ ਕੁੜੀ ਦਾ ਕਤਲ ਕਰ ਦਿੱਤਾ ਗਿਆ। ਪਰ ਇੱਥੇ ਇੱਕ ਮੌਤ ਨਹੀਂ ਹੋਈ ਸੀ, ਇੱਥੇ ਮੌਤਾਂ ਦੋ ਹੋਈਆਂ ਸੀ। ਇਸ ਕੁੜੀ ਦੇ ਨਾਲ ਇੱਕ ਮੁੰਡੇ ਨੇ ਵੀ ਆਪਣੇ ਸਿਰ ਵਿੱਚ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ ਤਰਨਤਾਰਨ ਤੇ ਇਸ ਦੇ ਅਧੀਨ ਪੈਂਦਾ ਪਿੰਡ ਉਸਮਾਨ, ਤੇ ਇੱਥੇ ਸਥਿਤ ਹੈ ਮਾਈ ਭਾਗੋ ਲਾ ਕਾਲਜ। ਗੱਲ ਹੈ ਨੌਂ ਫਰਵਰੀ ਦੋ ਹਜ਼ਾਰ ਛੱਬੀ ਦੀ, ਸਵੇਰੇ ਤਕਰੀਬਨ ਨੌਂ ਵੱਜ ਕੇ ਪੰਦਰਾਂ ਸੋਲਾਂ ਮਿੰਟ ਹੋਏ ਹੁੰਦੇ ਨੇ। ਸੋਮਵਾਰ ਦਾ ਦਿਨ ਸੀ। ਕਾਲਜ ਲੱਗਦਾ, ਸਟੂਡੈਂਟ ਕਾਲਜ ਦੇ ਵਿੱਚ ਆਉਂਦੇ ਨੇ ਤੇ ਇਸ ਕਾਲਜ ਦੇ ਇੱਕ ਕਲਾਸਰੂਮ ਦੇ ਵਿੱਚੋਂ ਦੋ ਗੋਲੀਆਂ ਚੱਲਣ ਦੀ ਆਵਾਜ਼ ਆਉਂਦੀ ਹੈ। ਪਹਿਲਾਂ ਇੱਕ ਗੋਲੀ ਚੱਲਦੀ ਹੈ, ਦੋ ਸਕਿੰਟਾਂ ਬਾਅਦ ਦੂਸਰੀ ਗੋਲੀ ਚੱਲ ਜਾਂਦੀ ਹੈ। ਤੇ ਹੁਣ ਕਾਲਜ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਆਖਰ ਇਹ ਗੋਲੀ ਕਿੱਥੋਂ ਚੱਲੀ ਹੈ, ਇਸ ਗੋਲੀ ਨੇ ਕੀ ਕੀਤਾ। ਤਾਂ ਪਤਾ ਲੱਗਦਾ ਕਿ ਇਹ ਗੋਲੀ ਕਾਲਜ ਦੇ ਹੀ ਪ੍ਰਿੰਸ ਰਾਜ ਨਾਂ ਦੇ ਮੁੰਡੇ ਨੇ ਪਹਿਲਾਂ ਸੰਦੀਪ ਕੌਰ ਕੁੜੀ ਉੱਤੇ ਚਲਾਈ, ਉਸ ਦੇ ਮੱਥੇ ਤੇ ਗੋਲੀ ਮਾਰੀ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਦੋ ਸਕਿੰਟਾਂ ਬਾਅਦ ਹੀ ਉਸ ਨੇ ਆਪਣੇ ਸਿਰ ਵਿੱਚ ਗੋਲੀ ਮਾਰ ਲਈ।
ਤੇ ਆਪਣੀ ਵੀ ਜੀਵਨ ਲੀਲਾ ਸਮਾਪਤ ਕਰ ਲਈ। ਇਹ ਜੋ ਸੰਦੀਪ ਕੌਰ ਹੈ, ਜਿਸ ਦੇ ਸਿਰ ਵਿੱਚ ਗੋਲੀ ਮਾਰ ਕੇ ਇਸ ਮੁੰਡੇ ਨੇ ਮਾਰਿਆ, ਉਹ ਕੌਣ ਸੀ ਤੇ ਮੁੰਡਾ ਕੌਣ ਸੀ? ਤਾਂ ਪਤਾ ਲੱਗਦਾ ਹੈ ਕਿ ਜੋ ਸੰਦੀਪ ਕੌਰ ਸੀ ਉਹ ਨੌਸ਼ਹਿਰਾ ਪੰਨੂਆਂ ਦੀ ਨਿਵਾਸੀ ਸੀ। ਉਸ ਦੇ ਪਿਤਾ ਦਾ ਨਾਂ ਹੀਰਾ ਸਿੰਘ ਸੀ, ਜਿਸ ਦੀ ਮੌਤ ਹੋ ਚੁੱਕੀ ਸੀ। ਇਸ ਦੀ ਮਾਂ ਦਾ ਨਾਂ ਹਰਜਿੰਦਰ ਕੌਰ ਸੀ। ਇਹ ਸੱਤ ਭੈਣਾਂ ਸੀ ਸੰਦੀਪ ਕੌਰ ਵਰਗੀਆਂ। ਜੋ ਸੰਦੀਪ ਕੌਰ ਸੀ ਉਹਨਾਂ ਵਿੱਚੋਂ ਇੱਕ ਸੀ ਜੋ ਪੜ੍ਹਨ ਵਿੱਚ ਬੜੀ ਹੁਸ਼ਿਆਰ ਸੀ ਤੇ ਇਸ ਦੀ ਮਾਂ ਨੇ ਇਸ ਨੂੰ ਬੜੀਆਂ ਕੋਸ਼ਿਸ਼ਾਂ ਤੋਂ ਬਾਅਦ ਲਾਅ ਕਾਲਜ ਦੇ ਵਿੱਚ ਪੜ੍ਹਨ ਲਾਇਆ ਸੀ। ਇਹ ਕੁੜੀ ਜੱਜ ਬਣਨਾ ਚਾਹੁੰਦੀ ਸੀ, ਪਰ ਉਸ ਤੋਂ ਪਹਿਲਾਂ ਹੀ ਇਸ ਦੇ ਸਿਰ ਵਿੱਚ ਗੋਲੀ ਮਾਰ ਕੇ ਪ੍ਰਿੰਸ ਰਾਜ ਨੇ ਇਸ ਦਾ ਕਤਲ ਕਰ ਦਿੱਤਾ ਸੀ। ਜੋ ਇਹ ਪ੍ਰਿੰਸ ਰਾਜ ਸੀ, ਇਹ ਮਲਿਆ ਪਿੰਡ ਦਾ ਰਹਿਣ ਵਾਲਾ ਸੀ। ਇਸ ਦੇ ਪਿਤਾ ਦਾ ਨਾਮ ਜਗਜੀਤ ਸਿੰਘ ਸੀ ਤੇ ਪਤਾ ਲੱਗਦਾ ਹੈ ਕਿ ਪ੍ਰਿੰਸ ਰਾਜ ਸੰਦੀਪ ਕੌਰ ਦੇ ਨਾਲ ਇੱਕ ਤਰਫਾ ਪਿਆਰ ਕਰਦਾ ਸੀ ਤੇ ਸੰਦੀਪ ਕੌਰ ਨੂੰ ਬਾਰ-ਬਾਰ ਪ੍ਰਪੋਜ਼ ਕਰਦਾ ਸੀ, ਪਰ ਸੰਦੀਪ ਕੌਰ ਉਸ ਨੂੰ ਹਮੇਸ਼ਾ ਹੀ ਜਵਾਬ ਦਿੰਦੀ ਸੀ। ਸੰਦੀਪ ਕੌਰ ਨੂੰ ਲੱਗ ਰਿਹਾ ਸੀ ਕਿ ਇਹ ਮੁੰਡਾ ਮੈਨੂੰ ਤੰਗ ਕਰ ਰਿਹਾ। ਸੁਣਨ ਵਿੱਚ ਆਇਆ ਕਿ ਇੱਕ ਦੋ ਦਿਨ ਪਹਿਲਾਂ ਜੋ ਪ੍ਰਿੰਸ ਰਾਜ ਹੁੰਦਾ ਹੈ, ਇਹ ਸੰਦੀਪ ਕੌਰ ਨੂੰ ਫੋਨ ਕਰਕੇ ਫੇਰ ਪ੍ਰਪੋਜ਼ ਕਰਦਾ ਹੈ, ਪਰ ਸੰਦੀਪ ਕੌਰ ਇਸ ਨੂੰ ਫੇਰ ਜਵਾਬ ਦੇ ਦਿੰਦੀ ਹੈ ਕਿ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ। ਤੇ ਇਹ ਵੀ ਖਬਰ ਦੇ ਵਿੱਚ ਆਇਆ ਕਿ ਜੋ ਇਹ ਸੰਦੀਪ ਕੌਰ ਹੁੰਦੀ ਹੈ, ਇਸ ਦੀ ਮੰਗਣੀ ਕਰ ਦਿੱਤੀ ਜਾਂਦੀ ਹੈ। ਇਸ ਤੋਂ ਵੀ ਇਹ ਮੁੰਡਾ ਨਾਰਾਜ਼ ਸੀ ਕਿ ਇਸ ਦੀ ਮੰਗਣੀ ਹੋ ਗਈ, ਕਿਉਂਕਿ ਇਹ ਮੁੰਡਾ ਤਾਂ ਕਹਿੰਦਾ ਸੀ ਕਿ ਤੂੰ ਮੇਰੇ ਨਾਲ ਗੱਲ ਕਰ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਪਰ ਸੰਦੀਪ ਕੌਰ ਉਸ ਨੂੰ ਪਸੰਦ ਨਹੀਂ ਕਰਦੀ ਸੀ, ਉਸ ਦੇ ਨਾਲ ਕੋਈ ਵੀ ਗੱਲ ਕਰਨਾ ਨਹੀਂ ਚਾਹੁੰਦੀ ਸੀ, ਪਰ ਇਹ ਮੁੰਡਾ ਬਾਰ-ਬਾਰ ਉਸ ਨੂੰ ਤੰਗ ਕਰ ਰਿਹਾ ਸੀ। ਇਹ ਗੱਲ ਸੰਦੀਪ ਕੌਰ ਨੇ ਜੋ ਖਬਰ ਦੇ ਵਿੱਚ ਆਈ ਹੈ ਕਿ ਆਪਣੇ ਪਰਿਵਾਰ ਨੂੰ ਵੀ ਦੱਸੀ। ਹੁਣ ਜਦੋਂ ਇੱਕ ਦੋ ਦਿਨ ਪਹਿਲਾਂ ਇਹ ਪ੍ਰਿੰਸ ਰਾਜ ਸੰਦੀਪ ਕੌਰ ਨੂੰ ਫੋਨ ਕਰਦਾ ਤੇ ਸੰਦੀਪ ਕੌਰ ਫੇਰ ਉਸ ਨੂੰ ਜਵਾਬ ਦੇ ਦਿੰਦੀ ਹੈ। ਤੇ ਹੁਣ ਆ ਜਾਂਦਾ ਦਿਨ ਸੋਮਵਾਰ ਦਾ। ਸੋਮਵਾਰ ਨੂੰ ਸਵੇਰੇ ਜਦੋਂ ਕਾਲਜ ਲੱਗਦਾ ਨੌ ਵੱਜ ਕੇ ਪੰਦਰਾਂ ਸੋਲਾਂ ਮਿੰਟ ਹੋਏ ਹੁੰਦੇ ਨੇ ਤੇ ਜੋ ਇਹ ਪ੍ਰਿੰਸ ਰਾਜ ਹੁੰਦਾ ਇਹ ਫੇਰ ਕਲਾਸ ਦੇ ਵਿੱਚ ਆਉਂਦਾ। ਜੋ ਸੰਦੀਪ ਕੌਰ ਹੁੰਦੀ ਹੈ ਉਹ ਆਪਣੀ ਸਹੇਲੀ ਦੇ ਨਾਲ ਖੜੀ ਹੁੰਦੀ ਹੈ ਤੇ ਫੇਰ ਸੰਦੀਪ ਨੂੰ ਪੁੱਛਦਾ ਹੈ। ਸੰਦੀਪ ਫੇਰ ਉਸ ਨੂੰ ਜਵਾਬ ਦੇ ਦਿੰਦੀ ਹੈ। ਤਾਂ ਹੁਣ ਇਸ ਗੱਲ ਤੋਂ ਪ੍ਰਿੰਸ ਰਾਜ ਬੜਾ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ ਹੈ, ਗੁੱਸੇ ਦੇ ਵਿੱਚ ਤਿਲਮਿਲਾ ਜਾਂਦਾ ਹੈ ਤੇ ਇਹ ਆਪਣੇ ਬੈਗ ਦੇ ਵਿੱਚੋਂ ਪਿਸਟਲ ਕੱਢਦਾ ਹੈ। ਕੱਢ ਕੇ ਬਿਨਾਂ ਕੁਝ ਸੋਚੇ ਸਮਝੇ ਸੰਦੀਪ ਕੌਰ ਦੇ ਸਿਰ ਦੇ ਵਿੱਚ ਗੋਲੀ ਮਾਰ ਦਿੰਦਾ ਹੈ। ਗੋਲੀ ਮਾਰਨ ਤੋਂ ਬਾਅਦ ਜੋ ਸੰਦੀਪ ਕੌਰ ਹੁੰਦੀ ਹੈ ਉਹ ਉਸ ਥਾਂ ਤੇ ਹੀ ਡਿੱਗ ਪੈਂਦੀ ਹੈ।
ਤੇ ਦੋ ਸਕਿੰਟਾਂ ਬਾਅਦ ਹੀ ਇਹ ਪ੍ਰਿੰਸ ਰਾਜ ਆਪਣੇ ਸਿਰ ਵਿੱਚ ਵੀ ਗੋਲੀ ਮਾਰ ਲੈਂਦਾ ਤੇ ਆਪਣੀ ਵੀ ਜੀਵਨ ਲੀਲਾ ਸਮਾਪਤ ਕਰ ਦਿੰਦਾ। ਹੁਣ ਜੋ ਕਲਾਸਰੂਮ ਦੇ ਵਿੱਚ ਹੋਰ ਮੁੰਡੇ ਕੁੜੀਆਂ ਹੁੰਦੇ ਨੇ, ਉਹ ਇੱਥੋਂ ਭੱਜ ਜਾਂਦੇ ਨੇ ਤੇ ਸਾਰੇ ਕਾਲਜ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਕਿ ਇਹ ਕੀ ਹੋ ਗਿਆ। ਉਸ ਤੋਂ ਬਾਅਦ ਪੁਲਿਸ ਆਉਂਦੀ ਹੈ, ਪੁਲਿਸ ਜੋ ਲਾਸ਼ਾਂ ਹੁੰਦੀਆਂ ਇਹਨਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਬੋਡੀਆਂ ਜੋ ਨੇ ਉਹ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤੇ ਜੋ ਪਰਿਵਾਰ ਵਾਲੇ ਆ ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਹੈ। ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਪੰਦਰਾਂ ਮਿੰਟ ਤੱਕ ਸਾਨੂੰ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ, ਪਤਾ ਨਹੀਂ ਇਹ ਅੰਦਰ ਕੀ ਕਰਦੇ ਰਹੇ। ਤੇ ਇਹ ਵੀ ਗੱਲ ਸੋਚਣ ਵਾਲੀ ਹੈ ਕਿ ਇੱਕ ਮੁੰਡਾ ਕਾਲਜ ਦੇ ਵਿੱਚ ਪਿਸਟਲ ਲੈ ਆਉਂਦਾ ਹੈ ਤੇ ਪਿਸਟਲ ਲਿਆ ਕੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਹੈ, ਇੱਕ ਕੁੜੀ ਦਾ ਕਤਲ ਕਰ ਦਿੰਦਾ ਤੇ ਦੂਸਰੀ ਗੋਲੀ ਆਪਣੇ ਸਿਰ ਵਿੱਚ ਮਾਰ ਕੇ ਆਤਮ ਹੱਤਿਆ ਕਰ ਲੈਂਦਾ ਹੈ। ਜਾਣੀ ਇਸ ਬਾਰੇ ਵੀ ਕਿਸੇ ਨੂੰ ਕੁਝ ਪਤਾ ਨਹੀਂ ਸੀ ਕਿ ਜੋ ਪ੍ਰਿੰਸ ਰਾਜ ਹੈ ਇਸ ਦੇ ਅੰਦਰ ਕੀ ਚੱਲ ਰਿਹਾ, ਇਹ ਕੀ ਕਰਨ ਵਾਲਾ ਹੈ ਤੇ ਇਹ ਪਿਸਟਲ ਕਿੱਥੋਂ ਲੈ ਆਇਆ, ਕਿਵੇਂ ਲੈ ਆਇਆ। ਇਹ ਗੱਲਾਂ ਵੀ ਅਜੇ ਤਫਤੀਸ਼ ਦਾ ਵਿਸ਼ਾ ਗੀਆਂ ਕਿ ਆਖਰ ਐਦਾਂ ਦਾ ਕਦਮ ਇਸ ਨੇ ਕਿਵੇਂ ਚੁੱਕ ਲਿਆ ਅਤੇ ਇਹ ਪਿਸਟਲ ਇਸ ਕਾਲਜ ਦੇ ਵਿੱਚ ਉਹ ਕਿਵੇਂ ਲੈ ਆਇਆ। ਸਾਰੀਆਂ ਗੱਲਾਂ ਅਜੇ ਤਫਤੀਸ਼ ਦਾ ਵਿਸ਼ਾ ਗੀਆਂ, ਪਰ ਜੋ ਇਹ ਘਟਨਾ ਗੀ ਬੜੀ ਹੀ ਮੰਦਭਾਗੀ ਘਟਨਾ ਗੀ, ਕਿਉਂਕਿ ਇੱਕ ਮਾਸੂਮ ਕੁੜੀ ਜਿਸ ਨੂੰ ਇਹ ਨਹੀਂ ਪਤਾ ਸੀ ਕਿ ਜੋ ਇਹ ਸਿਰ ਫਿਰਿਆ ਆਸ਼ਿਕ ਹੈ ਉਹ ਇਸ ਨਾਲ ਐਦਾਂ ਦੀ ਵਾਰਦਾਤ ਵੀ ਕਰ ਸਕਦਾ ਹੈ, ਇਸ ਨੂੰ ਮੌਤ ਦੇ ਘਾਟ ਵੀ ਉਤਾਰ ਸਕਦਾ ਹੈ। ਜਾਣੀ ਕੁੜੀ ਨੇ ਕਿਹਾ ਕਿ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ, ਪਰ ਮੁੰਡੇ ਨੇ ਇਸ ਗੱਲ ਤੋਂ ਖਫਾ ਹੋ ਕੇ ਕੁੜੀ ਨੂੰ ਹੀ ਮਾਰ ਦਿੱਤਾ ਤੇ ਸ਼ਾਇਦ ਮੁੰਡੇ ਨੂੰ ਲੱਗਦਾ ਹੋਵੇ ਕਿ ਮੈਂ ਵੀ ਹੁਣ ਨਹੀਂ ਬਚਾਂਗਾ, ਤਾਂ ਉਸ ਨੇ ਵੀ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਇੱਕ ਮੁੰਡੇ ਉਸ ਨੂੰ ਲੱਗਿਆ ਕਿ ਜੇ ਕੁੜੀ ਮੇਰੇ ਨਾਲ ਗੱਲ ਨਹੀਂ ਕਰੇਗੀ, ਮੇਰੇ ਨਾਲ ਵਿਆਹ ਨਹੀਂ ਕਰਵਾਏਗੀ, ਤਾਂ ਫਿਰ ਮੈਂ ਇਸ ਨੂੰ ਮਾਰ ਦੇਵਾਂਗਾ, ਮੈਂ ਵੀ ਜਿਉਂਦਾ ਨਹੀਂ ਰਹਾਂਗਾ ਤੇ ਇਸ ਨੂੰ ਵੀ ਜਿਉਣ ਦਾ ਕੋਈ ਹੱਕ ਨਹੀਂ। ਪਤਾ ਨਹੀਂ ਕਿੱਦਾਂ ਦੀ ਸੋਚ ਮੁੰਡੇ ਦੇ ਦਿਮਾਗ ਦੇ ਵਿੱਚ ਆਈ ਤੇ ਉਸ ਨੇ ਐਡੇ ਵੱਡੇ ਕ੍ਰਾਈਮ ਨੂੰ ਅੰਜਾਮ ਦੇ ਦਿੱਤਾ ਤੇ ਮੁੰਡੇ ਨੇ ਆਪਣੀ ਜੀਵਨ ਲੀਲਾ ਵੀ ਸਮਾਪਤ ਕਰ ਲਈ। ਇੱਧਰ ਕੁੜੀ ਦੇ ਘਰ ਦੇ ਵੀ ਤੜਫਦੇ ਹੋਣਗੇ ਕਿ ਉਹਨਾਂ ਦੀ ਇੱਕ ਹੋਣਹਾਰ ਕੁੜੀ ਇਸ ਮੁੰਡੇ ਨੇ ਮਾਰ ਦਿੱਤੀ, ਪਰ ਜੋ ਮੁੰਡੇ ਦੇ ਮਾਤਾ ਪਿਤਾ ਨੇ ਉਹ ਵੀ ਤੜਫ ਰਹੇ ਹੋਣਗੇ ਕਿ ਅਸੀਂ ਆਪਣੇ ਮੁੰਡੇ ਨੂੰ ਪਾਲ ਪੋਸ ਕੇ ਵੱਡਾ ਕੀਤਾ ਤੇ ਉਹਨਾਂ ਨੂੰ ਵੀ ਲੱਗ ਰਿਹਾ ਹੋਵੇਗਾ ਕਿ ਸਾਡਾ ਮੁੰਡਾ ਸਾਡਾ ਸਹਾਰਾ ਬਣੇਗਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਟੈਂਡ ਹੋਵੇਗਾ, ਸਾਡਾ ਨਾਮ ਰੋਸ਼ਨ ਕਰੇਗਾ, ਆਪਣਾ ਨਾਮ ਰੋਸ਼ਨ ਕਰੇਗਾ। ਪਰ ਮੁੰਡੇ ਨੇ ਤਾਂ ਕੁਝ ਹੋਰ ਹੀ ਕਰ ਦਿੱਤਾ ਜਿਸ ਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ। ਸੋ ਤੁਹਾਡੇ ਇਸ ਸਾਰੀ ਘਟਨਾ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।